ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Ekamnoor Dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਮੇਰੇ ਆਪਣੇ ਪਿੰਡ, ਪਿੰਡ ਜਿਉਣ ਵਾਲੇ ਚੋਂ, ਜ਼ਿਲ੍ਹਾ ਸਾਨੂੰ ਜਿਹੜਾ ਫਰੀਦਕੋਟ ਪੈ ਜਾਂਦਾ। ਅੱਜ ਦੀ ਵੀਡੀਓ ਬਾਈ ਜਗਸੀਰ ਦੇ ਘਰੋਂ ਬਣਾ ਰਹੇ ਹਾਂ, Jagsir Singh son of Nathu Singh. Video ਦੇ ਵਿੱਚ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ, ਇਹ ਬਾਈ ਨੇ ਵੇਚਣੀ ਹੈ। HF ਨਸਲ ਦੀ ਵਹਿੜ ਹੈ। ਉਮਰ ਹੈ ਜਿਹੜੀ ਬਾਈ ਨੇ 16 ਮਹੀਨੇ ਦੱਸਿਆ ਆਪਾਂ ਨੂੰ। ਦੰਦੋਂ ਖੀਰੀ ਹੈ, ਦੁੱਧ ਵਾਲੇ ਦੰਦਾਂ 'ਚ ਹੀ ਹੈ। ਬਾਕੀ ਲਿੱਸੀ ਜ਼ਰੂਰ ਪੈਂਦੀ ਹੈ, ਕਮਜ਼ੋਰ ਆ ਥੋੜ੍ਹੀ ਜੀ, ਬਾਈ ਤੋਂ ਸੰਭਾਈ ਨਹੀਂ ਹੋਈ, ਕਿਉਂਕਿ ਅੱਜ ਕੱਲ੍ਹ ਤਾਂ 12 ਮਹੀਨੇ ਦੀ ਵਹਿੜ ਸੀਮਨ ਲੈਣ ਦੇ ਕਾਬਲ ਹੋ ਜਾਂਦੀ ਹੈ, ਚੰਗੀ ਸੰਭਾਈ ਹੋਵੇ ਤਾਂ। ਬਾਕੀ ਬਾਈ ਦਾ ਨੰਬਰ ਆ ਜਿਹੜਾ ਆਪਾਂ ਸਕਰੀਨ ਤੇ ਲਾਵਾਂਗੇ, ਜਿਹੜੀ ਰਹਿੰਦੀ ਜਾਣਕਾਰੀ ਹੈ ਤੁਸੀਂ ਲੈ ਸਕੋ। ਵਹਿੜ ਦੀਆਂ ਬਰੀਕੀਆਂ ਚੰਗੀਆਂ, ਚੰਗੀ ਆ ਥੋੜ੍ਹੀ ਨਸਲ 'ਚ ਵਧੀਆ ਤੇ ਪਰ ਕਮਜ਼ੋਰ ਜ਼ਰੂਰ ਆ। ਜੇ ਕੋਈ ਵੀਰ ਸਾਂਭ ਲੂਗਾ ਤਾਂ ਚੰਗੀ ਵਹਿੜ ਤਿਆਰ ਹੋ ਜੂਗੀ। ਤੇ ਬਾਈ ਨੇ ਜਿਹੜਾ ਰੇਟ ਆ ਇਹਦਾ 15,000 ਰੁਪਈਆ ਰੱਖਿਆ, ਜਿਹਦੇ ਚੋਂ ਮਾਣ ਤਾਣ ਹੋ ਜੂਗਾ ਮਾੜਾ ਮੋਟਾ। ਬਾਕੀ ਮੇਰੇ ਵੱਲੋਂ ਇੱਕ ਰਿਕੁਐਸਟ ਹੈ ਵੀ ਜੇ ਤਾਂ ਕੋਈ ਵੀਰ YouTube ਤੇ ਵੇਖ ਰਿਹਾ ਵੀਡੀਓ ਨੂੰ ਤਾਂ ਚੈਨਲ ਸਬਸਕ੍ਰਾਈਬ ਕਰ ਲਿਆ ਜੇ, ਜੇ Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਫਾਲੋ ਜ਼ਰੂਰ ਕਰਿਆ ਜੇ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਜੇ ਵੀਡੀਓ ਕਿਵੇਂ ਬਣੀ ਹੈ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਨਾਲ।